ਅੱਜ ਅਸੀਂ ਕੀ ਕਰਦੇ ਆਂ? ਸਵੇਰੇ ਸੁਖਮਨੀ ਸਾਹਿਬ ਕਰਾ ਲਿਆ, ਰਾਤ ਨੂੰ ਜਗਰਾਤਾ ਕਰਾ ਲਿਆ। ਵੀਰਵਾਰ ਪੀਰ ਨਾਲ ਵੀ ਹੈਲੋ ਹਾਈ ਹੋ ਜਾਂਦੀ ਵੀ ਕਿਤੇ ਉਹ ਨਾ ਰੁੱਸ ਜੇ। ਫਿਰ ਸਾਰਾ ਕੁਝ ਹੀ ਨੱਪੀ ਆਉਂਦੇ ਅਸੀਂ ਤੇ। ਅਸੀਂ ਤੇ ਜ਼ਿਆਦੇ ਸਿਆਣੇ ਬਣ ਗਏ, ਕਿਸੇ ਨੂੰ ਨਾਰਾਜ਼ ਹੀ ਨਹੀਂ ਕਰਦੇ। ਨਾ ਪੀਰਾਂ ਨੂੰ ਨਾਰਾਜ਼ ਕੀਤਾ, ਨਾ ਮਾਤਾ ਨੂੰ ਨਾਰਾਜ਼ ਕੀਤਾ, ਨਾ ਸਤਿਗੁਰਾਂ ਨੂੰ ਨਾਰਾਜ਼ ਕੀਤਾ, ਨਾ ਸ਼ਹੀਦਾਂ ਨੂੰ ਨਾਰਾਜ਼ ਕੀਤਾ। ਮਨਾਈ ਸਾਰਿਆਂ ਨੂੰ ਗਏ ਤੇ ਮੰਨੀ ਕਿਸੇ ਇੱਕ ਦੀ ਵੀ ਨਹੀਂ। ਫਿਰ ਮਨਾਉਣ ਦਾ ਕੀ ਫਾਇਦਾ? ਮਨਾਈ ਅਸੀਂ ਸਾਰਿਆਂ ਨੂੰ ਜਾਂਦੇ ਆਂ, ਕਦੀ ਉਹਦੇ ਗੋਡੇ ਫੜ ਲਏ, ਕਦੀ ਉਹਦੇ ਗਿੱਟੇ ਫੜ ਲਏ। ਲੜ ਤੇ ਫੜਨਾ ਗੁਰਬਾਣੀ ਦਾ, ਤੇ ਉਹਦੀ ਸਾਨੂੰ ਸਮਝ ਨਹੀਂ। ਕਈਆਂ ਬੰਦਿਆਂ ਕੋਲ ਤਾਂ ਮੈਂ ਇਹ ਵੀ ਸੁਣ ਲਿਆ ਵਾ, ਕਹਿੰਦੇ ਬਾਬਾ ਜੀ ਸਾਨੂੰ ਕਥਾ ਕੀਰਤਨ ਦੀ ਸਮਝ ਹੀ ਨਹੀਂ ਆਉਂਦੀ। ਕਈ ਆਂਹਦੇ ਆਨੰਦ ਹੀ ਨਹੀਂ ਆਉਂਦਾ ਵੀ ਕੀਰਤਨ ਹੁੰਦਾ ਸਾਨੂੰ ਤੇ ਆਨੰਦ ਹੀ ਨਹੀਂ ਆਉਂਦਾ। ਆਨੰਦ ਕਿੱਥੇ ਆਉਣਾ? ਭਾਂਡਾ ਹੁੰਦਾ ਨਾ ਕੋਈ ਵੀ ਭਾਂਡਾ, ਜੇ ਭਾਂਡੇ 'ਚ ਇੱਕ ਵਸਤੂ ਪੈ ਗਈ ਦੂਜੀ ਨਹੀਂ ਪੈਂਦੀ। ਜਿਨ੍ਹਾਂ ਭਾਂਡਿਆਂ ਦੇ ਵਿੱਚ ਗਾਣੇ ਪੈ ਗਏ, ਜਿਹਨੂੰ ਗਾਣੇ ਸੁਣ ਕੇ ਹੀ ਆਨੰਦ ਆਉਣਾ, ਉਹਨੂੰ ਕੀਰਤਨ ਸੁਣ ਕੇ ਆਨੰਦ ਹੀ ਨਹੀਂ ਆਉਣਾ। ਤੇ ਖਾਲਸਾ ਜੀ, ਜਿਨ੍ਹਾਂ ਨੇ ਕਥਾ ਕਹਾਣੀ ਸੁਣਨੀ ਨਹੀਂ, ਜਿਨ੍ਹਾਂ ਦੁਨੀਆ ਦੇ ਨਾਟਕ ਚੇਟਕ ਵੇਖਣੇ ਆ, ਉਹਨਾਂ ਨੂੰ ਕਥਾ ਕਹਾਣੀ ਨਾਲ ਕੋਈ ਪਿਆਰ ਨਹੀਂਗਾ। ਇਹ ਤੇ ਉਹਨਾਂ ਦੀ ਗੱਲ ਆ, ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਇਹ ਤੇ ਉਹਨਾਂ ਦੀ ਗੱਲ ਹੈ ਜਿਹੜੇ ਖਾਂਦਿਆਂ ਵੀ ਪੀਂਦਿਆਂ ਵੀ ਵਿਸਰਦੇ ਹੀ ਨਹੀਂ। ਸਿੱਖੀ ਤੇ ਉਹਨਾਂ ਸਤਿਪੁਰਖਾਂ ਦੀ ਹੈ, ਅਸੀਂ ਤੇ ਉਹਨਾਂ ਦੇ ਚਰਨਾਂ ਦੀ ਧੂੜ ਸਮਾਨ ਵੀ ਨਹੀਂ ਬਣਦੇ। ਖਾਲਸਾ ਜੀ, ਉਹ ਧੰਨ ਨੇ ਜਿਨ੍ਹਾਂ ਨੇ ਐਸੇ ਐਸੇ ਪਰਉਪਕਾਰ ਕਮਾਏ ਨੇ ਜ਼ਿੰਦਗੀ ਵਾਰ ਵਾਰ ਕੇ।